ਪਿਛੰਬਰ ਸੰ ਕਿਹੜਾ ਪਿੰਡ ਹੈ ਜੀ ਜੀ ਕੀ ਇਨਾਮ ਨਿਕਲੇ ਤੁਹਾਨੂੰ ਕਦੋਂ ਲਾਟਰੀ ਪਾਈ ਹੈ ਕਿੰਨਾ ਚਿਰ ਹੋ ਗਿਆ ਲਾਟਰੀਆਂ ਪਾਉਂਦੇ ਨੂੰ ਅੱਗੇ ਵੀ ਲੱਗਦੇ ਟੰਦੇ ਪਾ ਲਈਦਾ ਤੇ ਮੈਂ ਖੜੀਆਂ ਆ ਇਹ ਲਾਟਰੀਆਂ ਤੇ ਮੋੜ ਜਾ ਹਰਦਨ ਬਣ ਗਿਆ ਤੇ 120 ਰੁਪਏ ਦੇ ਮਤਲਬ ਇਹ ਟੇਟਰ ਫ੍ਰੀਜੀ ਕਰਨੇ ਘੋ ਹੂੰ ਤੇ 90000 ਰੁਪਈਆ ਮਤਲਬ ਮੈਨੂੰ ਅਗਲੇ ਜਨ ਨਾਲ ਪੌਣਾ ਆਇਆ ਤੇ ਮੈਂ ਇੱਥੇ ਲਾਂਦੀ ਹੀਟ ਇਹਨਾਂ ਦੇ ਦਿੱਤੀ ਹੂੰ ਇਹ ਇਨਾਮ ਇਹਨਾਂ 90 ਹਜ਼ਾਰ ਰੁਪਏ ਦਾ। ਹੂੰ। ਕੋਈ ਪੈਸੇ ਦੀ ਕਟ ਨਹੀਂ ਲਾਈ ਨੇ। ਪੂਰਾ ਬੰਦਾ ਜਾਂਦਾ ਦਿੱਤਾ। ਕੀ ਕਰੋਗੇ ਫਿਰ 90 ਹਜ਼ਾਰ ਰੁਪਏ ਦਾ? ਕੀ ਸੋਚਿਆ ਹੈ? 90 ਹਜ਼ਾਰ ਤੋਂ। 90 ਹਜ਼ਾਰ ਨੂੰ ਮਾਰੋ। ਚਰੇ ਵਰਤਾਂਗੇ। ਹਾਂ। ਦਵਾਕਾ ਨੂੰ ਵੀ ਪੜਾਈ ਲਿਖਾਈ ਤੇ ਉਹਨਾਂ ਤੇ ਲਾਵਾਂਗੇ। ਹਾਂ। ਪਹਿਲਾਂ ਵੀ ਕਦੇ ਇਨਾਮ ਨਿਕਲੇ ਕਿ ਪਹਿਲੀ ਹੀ ਜ਼ਿੰਦਗੀ 'ਚ। ਅਸੀਂ ਪਹਿਲਾਂ ਕਦੇ ਨਹੀਂ ਨਿਕਲਿਆ। ਨਹੀਂ। ਕਿੰਨਾ ਚਿਰ ਹੋ ਗਿਆ ਲਾਟਰੀ ਪਾਣ ਨੂੰ ਹੋ ਗਿਆ ਨੇ 5-6 ਮਹੀਨੇ ਹੋ ਗਏ ਨੇ ਪਾਣ ਨੂੰ ਹੁਣ ਤੇ ਵਿੱਚੋਂ 2-3 ਮਹੀਨੇ ਅਸਮੀ ਤਾਂ ਹਿੰਨੀ ਨਹੀਂ ਪਾਰੇ ਸੀ ਨਹੀਂ ਪਾਰੇ ਅੱਛਾ ਤੇ ਫਿਰ ਉਹ ਦਿਨ ਕੀ ਦਿਮਾਗ ਤੇ ਆਇਆ ਫਿਰ ਪਾਲੀ ਲਾਟ ਮੈਂ ਵੈਸੇ ਇਥੋਂ ਮੈਂ ਲੱਗ ਰਿਹਾ ਸੀ ਤੇ ਮੈਂ ਕਰਨਾ ਨੇ ਬੁਲਾਇਆ ਦੂਰੋਂ ਕਹਿੰਦਾ ਤਾਤਾ ਕਿ ਹਾਂ ਮੈਂ ਮੋੜ ਦੇ ਬਣ ਗਿਆ ਇਧਰ ਆ ਗਿਆ ਹਾਂ ਤੇ ਮੈਂ ਇੱਕ ਪਾਲੀ 120 ਰੁਪਏ ਦੀ ਲਾਟਰੀ ਹਾਂ ਤੇ ਅਗਲੇ ਦਿਨ ਨਾਲ ਫੋਨ ਆਇਆ ਸਵੇਰੇ ਅੰਦ ਦਾ ਟਿਕਟ ਲਾਟਾ ਤਾ ਤੇਰੇ ਕੋਲ ਟਿਕਟ ਹੈ ਜੀ ਹਾਂ 90000 ਰੁਪਏ ਦਾ ਤੁਹਾਡਾ ਨਾਮ ਅਦਾ ਲੈ ਗਏ ਖੁਸ਼ ਹਾਂ ਜੀ ਆਇਸ ਵਾਰ ਆਪਣੇ ਕੋਲ ਪਰਸਨ 90000 ਰੁਪਏ ਦਾ ਪ੍ਰਾਈਸ ਲੱਗਿਆ ਜੀ 120 ਰੁਪਏ ਦੀ ਕਾਪੀ ਸੀਗੀ ਜੀ ਜਿਸ ਦਾ ਨੰਬਰ ਸੀਗਾ 51119 ਜੀ ਹਾਂ ਜੀ ਇਸ ਤੇ ਆਪਣੇ ਕੋਲ 90000 ਰੁਪਏ ਦਾ ਪ੍ਰਾਈਸ ਲੱਗਿਆ ਪ੍ਰਾਈਸ ਦਾ ਸਾਰਿਆਂ ਨੂੰ ਪਤਾ ਹੀ ਹੈ ਪਹਿਲਾਂ ਵੀ ਨਿਕਲਦੇ ਰਹਿੰਦੇ ਆ ਤਕਰੀਬਨ ਆਪਣੇ ਕੋਲ ਡੇਲੀ ਪ੍ਰਾਈਸ ਆਉਂਦੇ ਹੀ ਰਹਿੰਦੇ ਆ ਇਸ ਵਾਰ 120 ਰੁਪਏ ਚ 90000 ਦਾ ਪ੍ਰਾਈਸ ਲੱਗਿਆ ਜੀ ਇਹਨਾਂ ਨੂੰ ਇਹ ਆਪਣੇ ਕੋਲ ਲੰਘ ਹੀ ਰਹੇ ਸੀ ਕਿਉਂਕਿ ਆਪਣੇ ਪੁਰਾਣੇ ਕਸਟਮਰ ਆਪਾਂ ਆਵਾਜ਼ ਮਾਰੀ ਕਿ ਆਜੋ ਅੱਜ ਲਾਟਰੀ ਪਾ ਲੋ ਕਹਿੰਦੇ ਨਹੀਂ ਵੀ ਨਿਕਲਦਾ ਨਹੀਂ ਕੁਝ ਆਪਾਂ ਇਹੀ ਗੱਲ ਕਹਿਦੀ ਆ ਵੀ ਲਾਟਰੀ ਬਹੁਤ ਕਿਸਮਤ ਦਾ ਕੋਈ ਪਤਾ ਨਹੀਂ ਫਿਰ ਇਹਨਾਂ ਨੂੰ 120 ਰੁਪਏ ਵਾਲੀ ਇੱਕ ਕਾਪੀ ਦਿੱਤੀ ਹੈ ਜਿਸ ਤੇ 90000 ਰੁਪਏ ਦਾ ਪ੍ਰਾਈਸ ਲੱਗਿਆ ਜੀ ਹਾਂ ਜੀ ਇਸ ਮਹੀਨੇ ਕਿੰਨੇ ਇਨਾਮ ਲੱਗ ਚੁੱਕੇ ਇਸ ਵਾਰ ਆਪਣੇ ਕੋਲ ਇਸ ਮਹੀਨੇ ਦੇ ਵਿੱਚ ਆਪਣੇ ਕੋਲ ਚਾਰ ਇਨਾਮ ਲੱਗੇ ਆ ਜੀ ਦੋ 90-90000 ਦੇ ਲੱਗੇ ਆ ਦੋ 45-45000 ਰੁਪਏ ਦੇ ਲੱਗੇ ਆ ਜੀ ਤੇ ਹੁਣ ਹੋਰ ਕਿਹੜਾ ਬੰਪਰ ਆ ਰਿਹਾ ਹੁਣ ਇਸ ਵਾਰ 10 ਕਰੋੜ ਦਾ ਬੰਪਰ ਹੈ ਜੀ ਪੰਜਾਬ ਸਰਕਾਰ ਦਾ 500 ਰੁਪਏ ਦੀ ਟਿਕਟ ਹੈ ਜੀ ਜਿਸ ਦਾ ਪ੍ਰਾਈਸ ਹੈ 10 ਕਰੋੜ ਇਹ ਪੰਜਾਬ ਸਰਕਾਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਆਇਆ ਜੀ 10 ਕਰੋ ਇਹ ਲੋਹੜੀ ਦਾ ਡਰਾ ਹੈ ਜੀ ਇੱਕ ਤਰੀਕ ਅਗਲੇ ਮਹੀਨੇ ਜਨਵਰੀ ਦਾ 18 ਤਰੀਕ ਦਾ ਡਰਾ ਹੈ ਜੀ ਇਸ ਦਾ ਇਸ ਦਾ ਫਸਟ ਪ੍ਰਾਈਜ਼ 10 ਕਰੋੜ ਰੁਪਏ ਹੈ ਇੱਕੋ ਬੰਦੇ ਨੂੰ ਮਿਲੇਗਾ ਹਾਂ ਜੀ ਇੱਕੋ ਬੰਦੇ ਨੂੰ ਉਸ ਤੋਂ ਬਾਅਦ ਇੱਕ ਪ੍ਰਾਈਜ਼ ਹੈ ਜੀ 1 ਕਰੋੜ ਦਾ ਇੱਕ ਪ੍ਰਾਈਜ਼ ਦਾ 50 ਲੱਖ ਦਾ ਉਸ ਤੋਂ ਬਾਅਦ 10 ਲੱਖ ਤੇ 5 ਲੱਖ ਦੇ ਹੋਰ ਵੀ ਬਹੁਤ ਪ੍ਰਾਈਜ਼ ਹੈ ਇਹਦੇ ਵਿੱਚ ਜੀ ਸੋ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਕਿ ਲਾਟਰੀ ਪਾਇਆ ਕਰੋ ਦਿਲ ਨਾ ਛੱਡਿਆ ਕਰੋ ਭਾਵੇਂ ਕਦੇ-ਕਦੇ ਲਾਟਰੀ ਪਾਲੇ ਕਰੋ ਕਿਉਂਕਿ ਕਿਸਮਤ ਦਾ ਕੋਈ ਪਤਾ ਨਹੀਂ ਲੱਗਦਾ ਹੈ ਜੀ ਇੱਕ ਹੋਰ ਜੋ ਜ਼ਰੂਰੀ ਗੱਲ ਸੀ ਕਿ ਆਪਾਂ ਅੱਗੇ ਵੀ ਇਹੀ ਗੱਲ ਕਰਦੇ ਆ ਕਿ ਆਪਾਂ ਕਸਟਮਰ ਨੂੰ ਲਾਈਵ ਪੈਸੇ ਪੂਰੇ 90000 ਦਾ 90000 ਦਿੱਤਾ ਹੈ ਤੇ ਲੋਕੀ ਆਕਲ ਵੀਡੀਓ ਬਣਾ ਰਹੇ ਆ ਫੇਕ ਵੀਡੀਓ ਬਣਾ ਰਹੇ ਆ ਕਿ ਅਸੀਂ ਪੂਰੇ ਪੈਸੇ ਦਿੰਨੇ ਆ ਅਸੀਂ ਚੈਲੰਜ ਕਰਦੇ ਆ ਜਲਾਲਾਬਾਦ ਦੇ ਵਿੱਚ ਕੋਈ ਇੱਕ ਵੀ ਬੰਦਾ ਕਹਿ ਦੇਵੇ ਅਸੀਂ ਪੈਸੇ ਪੂਰੇ ਦਿੰਨੇ ਆ ਕਦੇ ਨਹੀਂ ਹੋ ਸਕਦਾ ਅਸੀਂ ਬਿਲਕੁਲ ਪੈਸੇ ਪੂਰੇ ਦਿੰਨੇ ਆ ਕਿਸੇ ਦਾ 1 ਰੁਪਿਆ ਵੀ ਕੱਟ ਕੇ ਨਹੀਂ ਰ ਐਡਰੈਸ ਕੀ ਆਪਣਾ ਆਪਣਾ ਐਡਰੈਸ ਹੈ ਜੀ ਮੁਕਸਰ ਰੋਡ ਸਾਹਮਣੇ ਸ਼ਹੀਦ ਉਦਮ ਸਿੰਘ پارک ਜਲਾਲਾਬਾਦ ਜੀ ਕਰਨ ਅਰਜਨ ਲਾਟਰੀ ਏਜੰਸੀ ਆਪਣੀ ਏਜੰਸੀ ਹੈ ਜੀ ਸੋ ਇੱਕ ਗੱਲ ਹੋਰ ਜੋ ਜ਼ਰੂਰੀ ਆਪਾਂ ਦੱਸਣ ਜਾ ਰਹੇ ਆ ਇਸ ਸਾਲ ਦੇ ਵਿੱਚ ਇੱਕ ਨਵਾਂ ਆਫਿਸ ਜਲਾਲਾਬਾਦ ਦੇ ਵਿੱਚ ਹੋਰ ਖੁੱਲਣ ਜਾ ਰਿਹਾ ਹੈ ਜੀ ਜਿਸ ਦੇ ਉਦਘਾਟਨ ਲਈ ਲੁਧਿਆਣਾ ਦੇ ਬਨੌਟ ਇੰਟਰਪ੍ਰਾਈਜ਼ਸ ਦੇ ਓਨਰ ਜਲਾਲਾਬਾਦ ਆ ਰਹੇ ਆ ਜੀ ਸੋ ਸਾਰਿਆਂ ਨੂੰ ਅਪੀਲ ਕਰਦੇ ਆ ਤੁਸੀਂ ਉਸ ਦਿਨ ਜ਼ਰੂਰ ਆਣਾ ਆਪਾਂ ਲਾਈਵ ਕਰਕੇ ਦੱਸਾਂਗੇ ਕਿ ਅੱਜ ਆਪਣੀ ਓਪਨਿੰਗ ਹੈ ਤਾਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜਰੂਰ ਉਸ ਦਿਨ ਪਹੁੰਚਣਾ ਆਪਣੀ ਦਲਾਲ ਵਾਲਾ ਜੀ ਕੰਟੈਕਟ ਨੰਬਰ ਜੇਕਰ ਕਿਸੇ ਨੇ ਲਾਟਰੀ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਹਾਂਜੀ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਮੇਰਾ ਮੋਬਾਈਲ ਨੰਬਰ ਹੈ 9056074094 ਸੋ ਇੱਕ ਪੁਰਾਣੀ ਆਪਾਂ ਵੀਡੀਓ ਪਾਈ ਸੀ ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਣੀ ਹੈ ਕਿ ਜੋ ਆਫਰ 4 ਦਿਨ ਦੇ ਲਈ ਲਾਈ ਗਈ ਸੀ ਉਹ 4 ਦਿਨ ਦੇ ਹੀ ਲਈ ਸੀ ਹੁਣ ਉਹ ਆਫਰ ਨਹੀਂ ਹੈ ਜੀ ਸੋ ਪਲੀਜ਼ ਦੁਕਾਨ ਤੇ ਆ ਕੇ ਬਹਿਸ ਨਾ ਕਰੋ ਉਹਦੇ ਲਈ ਉਹ 4 ਦਿਨ ਲਈ ਆਈ ਸੀ ਕਿ ਆਪਾਂ ਪਹਿਲਾਂ ਕਿਹਾ ਸੀਗਾ ਸਾਰਿਆਂ ਨੂੰ ਉਹ 4 ਦਿਨ ਅਸੀਂ ਦਿੱਤੀ ਵੀ ਹੈ ਕਿਸੇ ਨੂੰ ਮਨਾ ਨਹੀਂ ਕੀਤਾ ਪਰ ਪਲੀਜ਼ ਹੁਣ ਥੋੜਾ ਕੋਆਪਰੇਟ ਕਰੋ ਅਗਰ ਕੋਈ ਆਫਰ ਨਵੀਂ ਆਈ ਤਾਂ ਅਸੀਂ ਜ਼ਰੂਰ ਲਾਈਵ ਹੋ ਕੇ ਦੱਸਾਂਗੇ ਧੰਨਵਾਦ